ਇਹ ਜਿਵੇਂ ਡਿਜੀਟਲ ਹੈ, ਮੇਰੇ ਕੋਲ ਪੰਜ ਸੌ ਪੰਜਾਹ ਰੁਪਏ ਦਾ ਸੂਟ ਹੈ ਜੀ। ਇਹ ਬਿਨਾਂ ਦੁਪੱਟੇ ਤੋਂ ਆਉਂਦੇ ਆ ਜੀ।
ਹਾਂਜੀ ਹਾਂਜੀ ਜੀ,
ਇਹਨਾਂ ਨੂੰ ਨਾਲ ਆਪਾਂ ਵਿਦ ਦੁਪੱਟਾ ਦੇਵਾਂਗੇ ਜੀ, ਨਾਲ ਫ੍ਰੀ ਫ੍ਰੀ ਦੇਵਾਂਗੇ ਜੀ, ਬਿਲਕੁਲ ਫ੍ਰੀ।
ਨਾਲ ਦੁਪੱਟਾ ਵੀ ਦੇਵਾਂਗੇ ਜੀ। ਜੀ, ਸਭ ਤੋਂ ਵੱਡਾ ਆਫਰ ਲਾਤਾ ਵੀਰੇ ਨੇ। ਵੀਰਾ ਕਹਿੰਦਾ ਵੀ ਨਾਲ ਦੁਪੱਟਾ ਦੇਵਾਂਗੇ, ਡਾਈ ਤੁਸੀਂ ਆਪ ਕਰਾਉਣੀ ਹੈ ਔਰ ਉਹ ਤੁਸੀਂ ਕਲਰ ਦੇਖ ਲੈਣਾ ਵੀ ਕਿਹੜਾ ਰੰਗ ਕਰਾਉਣਾ, ਉਹ ਤੁਸੀਂ ਕਰਾਉਣਾ।
ਖੁਦ ਕਰਾਉਣੀ ਹੈ। ਹੈਗਾ ਰੁਪਈਆ ਢਾਈ ਢਾਈ ਸੌ ਰੁਪਏ ਦਾ ਲਗਾ ਦਾਂਗੇ ਜੀ।
ਅੱਛਾ, ਲਓ ਜੀ ਲਓ, ਵੀਰਾ ਕਹਿੰਦਾ ਵੀ ਆਪਣੇ ਕੋਲੇ ਜਿਹੜਾ ਸਟਾਕ ਹੈ ਲਿਮਟ ਜਿਹਾ ਸਟਾਕ ਹੈ ਤੇ ਕੱਪੜਾ ਤੁਸੀਂ ਚੈੱਕ ਕਰ ਸਕਦੇ ਹੋ, ਬਿੱਲ ਵਟ।
ਹਾਂਜੀ, ਬਿੱਲ ਬੱਟ ਜੀ। ਜੇ ਤੁਹਾਨੂੰ ਮਿਲਣੀ ਆ ਕੋਈ ਅੱਠ ਸੌ, ਨੌ ਸੌ, ਹਜ਼ਾਰ ਜੀ, ਮੇਰੇ ਕੋਲ ਓਨਲੀ ਚਾਰ ਸੌ ਰੁਪਏ ਰੇਂਜ ਚ ਮਿਲੇਗੀ ਤੁਹਾਨੂੰ ਜੀ।
ਹਾਂਜੀ ਹਾਂਜੀ, ਤੇ ਕਲਰ ਇਹਦੇ ਵਿੱਚ ਜਿਹੜੇ ਮਰਜ਼ੀ।
ਹੋਲਸੇਲ ਰੇਟ ਦੇ ਕਲਰ ਬਹੁਤ ਜੀ, ਕਲਰ ਜਿੰਨੇ ਮਰਜ਼ੀ।
ਲਓ ਜੀ ਦੋਸਤੋ, ਕੀ ਹਾਲ ਚਾਲ ਆ? ਲਓ ਜੀ, ਤੁਹਾਡੇ ਵਾਸਤੇ ਹੁਣ ਆਪਾਂ ਇੱਕ ਨਵੀਂ ਦੁਕਾਨ ਤੇ ਕੱਪੜੇ ਦੇ ਬਹੁਤ ਵਧੀਆ ਤੇ ਸਸਤੇ ਸ਼ੋਰੂਮ ਤੇ ਦੁਬਾਰੇ ਪਹੁੰਚੇ ਆਪਾਂ, ਨਿਸ਼ਾ ਕਲੈਥ ਹਾਊਸ ਮਾਨਸਾ। ਆਜੋ ਤੁਹਾਨੂੰ ਆਪਾਂ ਕੱਪੜਾ ਵੀ ਵਿਖਾਉਂਦੇ ਹਾਂ ਤੇ ਨਾਲੇ ਬਾਕੀ ਗੱਲਬਾਤ ਕਰਦੇ ਹਾਂ ਰੇਟ ਦੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਵਧੀਆ ਜੀ, ਵਧੀਆ।
ਤੇ ਲਓ ਜੀ, ਫਿਰ ਚਰਚੇ ਬੜੇ ਕਰਾ ਛੱਡੇ ਨੇ ਜੀ, ਵੀ ਕਹਿੰਦੇ ਬਾਬੂ ਹੋਰਾਂ ਨੇ ਬਹੁਤ ਘੱਟ ਰੇਟ ਕਰਤੇ। ਤੇ ਲਓ ਜੀ, ਆਪਾਂ ਕਰੀਏ ਸਟਾਰਟ ਜੀ ਫਿਰ।
ਹਾਂਜੀ ਹਾਂਜੀ, ਬਿਲਕੁਲ ਜੀ।
ਲਓ ਜੀ, ਫਿਰ ਆਪਾਂ ਦਿਖਾ ਦਿਓ ਆਪਣੀਆਂ ਭੈਣਾਂ ਨੂੰ, ਸਟਾਰਟਿੰਗ ਕਿੱਥੋਂ ਕਰਾਂਗੇ ਜੀ?
ਸਟਾਰਟਿੰਗ ਕਰਦੇ ਆ ਭਾਜੀ, ਜਿਵੇਂ ਹੁਣ ਮਾਰਕੀਟ ਦੇ ਵਿੱਚ ਆ ਸੂਟ ਚੱਲੀ ਜਾਂਦੇ ਨੇ ਜੀ, ਕੋਈ ਸਾਢੇ ਤਿੰਨ ਸੌ, ਕੋਈ ਚਾਰ ਸੌ, ਕੋਈ ਸਾਢੇ ਚਾਰ ਸੌ ਐ ਸੇਲ ਕਰਦਾ ਜੀ। ਕਾਟਨ ਦਾ ਸੂਟ, ਕਾਟਨ ਦੁਪੱਟਾ ਵਿਦ ਮਸਲੀਨ ਵਾਲਾ, ਆਪਣੇ ਕੋਲੇ ਮਿਲਣਗੇ ਤੁਹਾਨੂੰ ਢਾਈ ਢਾਈ ਸੌ ਰੁਪਏ ਰੇਂਜ ਚ।
ਜੀ, ਮਸਲੀਨ ਵਾਲਾ ਜੀ, ਕੁੱਲ ਜੀ।
ਡਿਜ਼ਾਈਨ ਵਾਧੂ, ਹਾਂਜੀ, ਕੁੱਲ ਢਾਈ ਸੌ ਰੁਪਏ ਜੀ।
ਲਓ ਜੀ, ਗਰੰਟੀ ਹੋਵੇਗੀ।
ਸਾਰੀ ਮਾਰਕੀਟ ਦੀ ਗਾਰੰਟੀ ਹੋਏਗੀ ਸਰ।
ਲਓ ਜੀ, ਤੁਹਾਨੂੰ ਸਾਰਿਆਂ ਨੂੰ ਜਾਣ ਕੇ ਬੜੀ ਖੁਸ਼ੀ ਹੋਊਗੀ ਵੀ ਇੰਨੇ ਘੱਟ ਰੇਟ ਤੁਸੀਂ ਮਾਨਸਾ ਸ਼ਹਿਰ ਦੇ ਵਿੱਚ ਪਹਿਲੀ ਵਾਰੀ ਸੁਣ ਰਹੇ ਹੋ। ਤੇ ਬਾਈ ਜੀ ਹੋਰਾਂ ਨੇ ਤੂੰ ਐ ਲੱਗਦਾ ਬਹੁਤ ਹੀ ਘੱਟ ਰੇਟ ਤੇ ਕਹਿੰਦੇ ਵੀ ਆਪਾਂ ਤਾਂ ਨੌ ਬਣਾਉਣਾ, ਥੋੜੇ ਜਿਹੇ ਮਾਰਜਨ ਤੇ ਹੀ ਕੰਮ ਕਰਦੇ ਨੇ, ਹਨਾ ਜੀ?
ਬਿਲਕੁਲ ਜੀ, ਬਿਲਕੁਲ ਜੀ।
ਤੇ ਬਾਕੀ ਸਿਰੇ ਜਦੋਂ
ਜਿਵੇਂ ਹੁਣ ਪਿਓਰ ਕਸ਼ਮੀਰ ਲਾਉਣ, ਪਿਓਰ ਪਸ਼ਮੀਨੇ ਦੇ ਸੂਟ ਜੀ, ਮਾਰਕੀਟ ਦੇ ਵਿੱਚ ਤੁਹਾਨੂੰ ਪੰਜ ਸੌ, ਸਾਢੇ ਪੰਜ ਸੌ ਐ ਮਿਲਣਗੇ ਜੀ।
ਹਾਂਜੀ ਮਿਲਣਗੇ ਜੀ
ਮੇਰੇ ਕੋਲੇ ਮਿਲੇਗਾ ਤੁਹਾਨੂੰ ਢਾਈ ਸੌ, ਤਿੰਨ ਸੌ ਇਦਾਂ ਜੀ, ਵਿਦ ਸ਼ੋਲ ਜੀ, ਵਿਦ ਸ਼ੋਲ ਜੀ।
ਵਿਦ ਸੌਲ। ਲਓ ਜੀ, ਦੇਖ ਸਕਦੇ ਹੋ ਬਾਈ, ਢਾਈ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਮਿਲ ਜਾਣਾ ਤੇ ਕਲਰ ਇਹਦੇ ਚ ਰੰਗ ਬਹੁਤ ਸਾਰੇ ਨੇ ਜੀ, ਹਨਾ
ਵਾਧੂ ਡਿਜ਼ਾਈਨ ਮਿਲ ਜਾਣਗੇ, ਵਾਧੂ ਕਲਰ ਮਿਲ ਜਾਣਗੇ ਜੀ, ਢਾਈ ਸੌ, ਤਿੰਨ ਸੌ ਇਦਾਂ ਜੀ।
ਜੀ? ਜੀ
ਬਾਕੀ ਜਿਵੇਂ ਮਾਰਕੀਟ ਦੇ ਵਿੱਚ ਤੁਸੀਂ ਪੈਂਟ ਸ਼ਰਟ ਲੈਣ ਜਾਂਦੇ ਹੋ ਜੀ, ਰੈਮੰਡ ਦੀ ਪੈਂਟ ਸ਼ਰਟ ਹੈ ਜੀ, full guarantee, original pant shirt ਹੋਏਗੀ ਜੀ।
ਹਾਂਜੀ ਜੀ, ਹਾਂਜੀ ਹਾਂਜੀ
ਮਾਰਕੀਟ ਦੇ ਵਿੱਚ ਤੁਹਾਨੂੰ ਮਿਲਣੀ ਆ ਕੋਈ ਅੱਠ ਸੌ, ਨੌ ਸੌ, ਹਜ਼ਾਰ ਜੀ।
ਹਾਂਜੀ ਹਾਂਜੀ,
ਮੇਰੇ ਕੋਲ ਓਨਲੀ ਚਾਰ ਸੌ ਰੁਪਏ ਰੇਂਜ ਚ ਮਿਲੇਗੀ ਤੁਹਾਨੂੰ ਜੀ।
ਤੇ ਕਲਰ ਇਹਦੇ ਵਿੱਚ ਜਿਹੜੇ ਮਰਜੀ।
ਹੋਲਸੇਲ ਰੇਟ ਦੇ ਕਲਰ ਬਹੁਤ ਜੀ, ਕਲਰ ਜਿੰਨੇ ਮਰਜ਼ੀ,
ਲਓ ਜੀ, ਰਾਈਮੈਂਟ ਦੀ ਜਿਹੜੀ ਪੈਂਟ ਸ਼ਰਟ ਹੈ ਕੁੱਲ ਚਾਰ ਸੌ ਰੁਪਏ ਦੇ ਵਿੱਚ ਵੀਰਾ ਕਹਿੰਦਾ ਵੀ ਆਪਾਂ ਤੁਹਾਨੂੰ ਇਹ ਦੇ ਦੇਣੀ ਹੈ ਤੇ ਰੰਗ ਤੁਸੀਂ ਕੱਪੜੇ ਦੇ ਵਾਧੂ, ਬਿਲਕੁਲ ਜੀ, ਵਾਧੂ ਡਿਜ਼ਾਈਨ।
ਵਾਧੂ ਡਿਜ਼ਾਈਨ। ਮਾਰਕੀਟ ਦੇ ਵਿੱਚ ਤੁਸੀਂ ਤੌਲੀਆ ਲੈਣ ਜਾਂਦੇ ਹੋ ਜੀ, ਡੇਢ ਸੌ, ਦੋ ਸੌ ਤੋਂ ਘੱਟ ਤੌਲੀਆ ਨਹੀਂ ਮਿਲੇਗਾ ਤੁਹਾਨੂੰ ਜੀ।
ਹਾਂਜੀ ਹਾਂਜੀ, ਮਿਲਦਾ ਨਹੀਂ ਜੀ।
ਮੇਰੇ ਕੋਲ ਓਨਲੀ ਸੌ ਰੁਪਏ ਦਾ ਤੌਲੀਆ ਮਿਲੇਗਾ ਤੁਹਾਨੂੰ ਜੀ, ਹੋਲਸੇਲ ਰੇਟ ਦੇ ਵਿੱਚ।
ਲੈ ਵੀ ਮਿੱਤਰੋ, ਦੇਖ ਲਓ, ਚਾਦਰ ਜਿੱਡਾ ਤੌਲੀਆ, ਘੱਟੋ ਘੱਟ ਭਾਵੇਂ ਮੰਜੇ ਤੇ ਪਾ ਲਓ, ਮੰਜੇ ਮੰਜੇ ਤੇ ਵੀ ਭੇਜੂ, ਐਡਾ ਵੱਡਾ ਤੌਲੀਆ ਸਿਰਫ ਸੌ ਰੁਪਏ ਦੇ ਵਿੱਚ ਦੇ ਦੇਣਾ ਜੀ।
ਵਾਧੂ ਰੰਗ ਡਿਜ਼ਾਈਨ, ਵਾਧੂ ਰੰਗ ਤੇ ਵਾਧੂ ਡਿਜ਼ਾਈਨ ਮਾਰਕੀਟ ਦੇ ਵਿੱਚ।
ਲਓ ਜੀ ਲਓ
ਦਿਖਾ ਲਓ ਜੀ, ਡਿਜੀਟਲ ਪ੍ਰਿੰਟ ਦਿਖਾਉਣਾ ਜੀ ਤੁਹਾਨੂੰ।
ਜੀ, ਵਾਹ ਜੀ ਵਾਹ, ਇਹ ਡਿਜੀਟਲ ਆ ਗਏ ਜੀ ਇਹ
ਵਾਧੂ ਸੂਟ ਆ ਗਏ ਜੀ ਡਿਜੀਟਲ। ਮਾਰਕੀਟ ਡਿਜੀਟਲ ਆ ਗਏ ਜੀ, ਓਰੀਜਨਲ ਆਉਣਗੇ ਜੀ, ਓਰੀਜਨਲ।
ਜੀ।
ਕੰਨੀ ਕੰਨੀ ਤੇ ਮੋਹਰ ਹੋਏਗੀ ਜੀ ਇਹਨਾਂ ਦੀ।
ਲੈ ਵੀ ਮਿੱਤਰੋ, ਖਾਸ ਜਿਹੜੀਆਂ ਭੈਣਾਂ ਨੂੰ ਇਹ ਕੱਪੜੇ ਦੀ ਪਰਖ ਹੈ ਜਾਂ ਪਤਾ ਹੈ, ਉਹ ਇਹ ਚੀਜ਼ ਨੂੰ ਜ਼ਰੂਰ ਸਮਝ ਜਾਣਗੇ।
ਆ ਲਓ ਜੀ, ਕੰਨੀ ਕੰਨੀ ਤੇ ਮੋਹਰ ਹੋਏਗੀ ਕੰਪਨੀ ਦੀ ਜੀ।
ਮੋਹਰ ਹੋਵੇਗੀ।
ਹਾਂਜੀ ਹਾਂਜੀ, ਇਹ ਲਓ ਜੀ, ਡਿਜੀਟਲ ਪਿਓਰ ਟੂ ਬਾਈ ਟੂ the suit ਹੈ ਜੀ।
ਤੇ ਲਓ ਜੀ, ਇਹ ਤੋਂ ਬਾਅਦ ਫਿਰ ਜਿਹੜਾ ਜੀ,
ਮਾਰਕੀਟ ਦੇ ਵਿੱਚ ਤੁਹਾਨੂੰ ਨੌ ਸੌ, ਹਜ਼ਾਰ ਰੁਪਏ ਦਾ ਮਿਲੇਗਾ ਜੀ। ਮੇਰੇ ਕੋਲੇ ਸਾਢੇ ਪੰਜ ਸੌ ਰੁਪਏ ਰੇਂਜ ਚ ਮਿਲੇਗਾ ਤੁਹਾਨੂੰ ਜੀ, ਪੰਜ ਸੌ ਦੇ ਪੰਜਾਹ।
ਤੇ ਆਪਾਂ ਕਿੰਨੇ ਦਾ ਦੇਵਾਂਗੇ ਜੀ? ਠੀਕ ਹੈ ਜੀ। ਲੈ ਵੀ ਸਾਢੇ ਪੰਜ ਸੌ ਰੁਪਏ ਦੇ ਵਿੱਚ ਤੇ ਜੇ ਕੋਈ ਵੀਡੀਓ ਸ਼ੇਅਰ ਕਰਕੇ ਆਉਂਦਾ ਤਾਂ ਮਾਨਤਾਨ ਕਰੋਗੇ ਜੀ ਮਾੜਾ ਮੋਟਾ?
ਬਿਲਕੁਲ ਜੀ, ਬਿਲਕੁਲ ਕਰਾਂਗੇ ਜੀ, ਉਹਨਾਂ ਨੂੰ ਢਾਈ ਸੌ ਵਾਲਾ ਸੂਟ ਫ੍ਰੀ।
ਲਓ ਜੀ, ਆਹ ਵੀ ਚੱਕੋ।
ਇੱਕ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਢਾਈ ਸੌ ਰੁਪਏ ਵਾਲਾ ਸੂਟ ਬਿਲਕੁਲ ਫ੍ਰੀ ਮਿਲੇਗਾ ਨਾਲ।
ਵੀਰਾ ਕਹਿੰਦਾ ਵੀ ਜੀ ਬਿਲਕੁਲ ਫ੍ਰੀ। ਲਓ ਜੀ ਲਓ।
ਹਾਂਜੀ।
ਤੇ ਵੀਰਾ ਕਹਿੰਦਾ ਵੀ ਆਪਾਂ ਨੌ ਬਣਾਉਣਾ, ਨੌ ਵੀਰਾ ਕਹਿੰਦਾ ਵੀ ਤੁਸੀਂ ਬਣਾਉਣਾ ਕੰਮ ਤੇ ਕੁਆਲਿਟੀ ਦੇ ਨੌ ਬਣਾਉਣਾ, ਠੀਕ ਹੈ ਜੀ।
ਹੋਰ ਇੱਕ ਗੱਲ ਹੋਰ ਹੈ ਜੀ, ਇਹ ਜਿਵੇਂ ਡਿਜੀਟਲ ਹੈ, ਮੇਰੇ ਕੋਲ ਪੰਜ ਸੌ ਪੰਜਾਹ ਰੁਪਏ ਦਾ ਸੂਟ ਹੈ ਜੀ, ਇਹ ਬਿਨਾਂ ਦੁਪੱਟੇ ਤੋਂ ਆਉਂਦੇ ਆ ਜੀ।
ਹਾਂਜੀ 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 ਜੀ,
ਇਹਨਾਂ ਨੂੰ ਨਾਲ ਆਪਾਂ ਵਿਦ ਦੁਪੱਟਾ ਦੇਵਾਂਗੇ ਜੀ, ਨਾਲ ਫ੍ਰੀ ਫ੍ਰੀ ਦੇਵਾਂਗੇ ਜੀ, ਬਿਲਕੁਲ ਫ੍ਰੀ।
ਨਾਲ ਦੁਪੱਟਾ ਵੀ ਦੇਵਾਂਗੇ ਜੀ। ਜੀ, ਸਭ ਤੋਂ ਵੱਡਾ ਆਫਰ ਲਾਤਾ ਵੀਰੇ ਨੇ। ਵੀਰਾ ਕਹਿੰਦਾ ਵੀ ਨਾਲ ਦੁਪੱਟਾ ਦੇਵਾਂਗੇ, ਡਾਈ ਤੁਸੀਂ ਆਪ ਕਰਾਉਣੀ ਹੈ ਔਰ ਉਹ ਤੁਸੀਂ ਕਲਰ ਦੇਖ ਲੈਣਾ ਵੀ ਕਿਹੜਾ ਰੰਗ ਕਰਾਉਣਾ, ਉਹ ਤੁਸੀਂ ਕਰਾਉਣਾ।
ਖੁਦ ਕਰਾਉਣੀ ਹੈ।
ਵੀਰਾ ਕਹਿੰਦਾ ਵੀ ਆਪਾਂ ਦੁਪੱਟਾ ਨਾਲ ਸ਼ੂਟ ਦੇ ਫ੍ਰੀ ਦੇਣਾ। ਤੇ ਕੱਪੜਾ ਤੁਸੀਂ ਚੈੱਕ ਕਰ ਲਓ ਬਾਈ, ਜਮਾ ਸਿਰਾ ਗੱਲਬਾਤ ਹੈ, ਤੁਸੀਂ ਵੇਖ ਸਕਦੇ ਹੋ ਬਹੁਤ ਵਧੀਆ ਕੱਪੜਾ। ਤੇ ਇਹਦੇ ਤੇ ਬਾਈ ਜੀ ਆਪਣਾ ਬੁਰ ਤਾਂ ਨਹੀਂ ਉੱਠਦਾ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਤਾਂ ਨਹੀਂ ਆਉਂਦੀ
ਬੋਰ ਉੱਠ ਜੇ ਕਿਸੇ ਚੀਜ਼ ਕਿਸਮ ਦੀ ਕੋਈ ਵੀ ਦਿੱਕਤ ਆਉਂਦੀ ਹੈ ਜੀ, ਆਪਾਂ ਬੈਠੇ ਫੁੱਲ ਗਾਰੰਟੀ ਹੋਏਗੀ ਜੀ।
ਜੀ?
ਬੋਰ ਦੀ, ਕਲਰ ਦੀ ਫੁੱਲ ਗਾਰੰਟੀ ਹੈ, ਮਾਰਕੀਟ 'ਚ ਕੋਈ ਗਾਰੰਟੀ ਨਹੀਂ ਦੇਗਾ।
ਲਓ ਜੀ, ਕੋਈ ਗਾਰੰਟੀ ਦਿੰਦਾ ਨਹੀਂ ਜੀ। ਮੈਂ ਤਾਂ ਹੀ ਤੁਹਾਨੂੰ ਪੁੱਛ ਰਿਹਾ ਨਾ, ਕਈ ਵਾਰੀ ਭੈਣਾਂ ਦੇ ਮਨਾਂ ਦੇ ਵਿੱਚ ਇਹ ਚੀਜ਼ ਦਾ ਡਰ ਹੁੰਦਾ ਹੈ ਵੀ ਕਲਰ ਨਾ ਫਿੱਟ ਜੇ ਜਾਂ ਬੁਰ ਨਾ ਉੱਠ ਜੇ, ਉਹਦੀ ਆਪਣੀ ਫੁੱਲ ਗਾਰੰਟੀ ਹੋ ਜੀ।
ਬਿਲਕੁਲ ਜੀ ਬਿਲਕੁਲ, ਮੈਂ ਗਾਰੰਟੀ ਦਊਂਗਾ ਜੀ। ਹਾਂਜੀ ਹਾਂਜੀ, ਮੇਰੀ ਫੁੱਲ ਗਾਰੰਟੀ ਹੋਏਗੀ ਜੀ।
ਜੀ, ਸਭ ਤੋਂ ਨਜ਼ਾਰੇਦਾਰ ਗੱਲ ਤਾਂ ਇਹੀ ਬਣਦੀ ਹੈ ਜੀ, ਹੈਨਾ ਜੀ।
ਬਿਲਕੁਲ ਜੀ ਬਿਲਕੁਲ।
ਤੇ ਹੋਰ ਵੀ ਆਪਾਂ ਦਿਖਾ ਦਿਓ ਜੀ।
ਵੈਲਵਟ ਸੂਟ ਹੈ ਜੀ, ਮਾਰਕੀਟ ਦੇ ਵਿੱਚ ਤੁਹਾਨੂੰ ਪੰਜ ਸੌ, ਸਾਢੇ ਪੰਜ ਸੌ, ਸਾਢੇ ਚਾਰ ਸੌ ਐ ਮਿਲੇਗਾ। ਮੇਰੇ ਕੋਲੇ ਹੁਣ ਐ ਲਾ ਲਓ ਇਹਦਾ ਸਟਾਕ ਲਿਮਟਿਡ ਹੀ ਹੈ, ਲਿਮਟਿਡ ਰਹਿ ਗਿਆ, ਰੁਪਈਆ ਢਾਈ ਢਾਈ ਸੌ ਰੁਪਏ ਦਾ ਲਗਾ ਦਾਂਗੇ ਜੀ।
ਜੀ। ਅੱਛਾ, ਲਓ ਜੀ ਲਓ।
ਹਾਂਜੀ,
ਵੀਰਾ ਕਹਿੰਦਾ ਵੀ ਆਪਣੇ ਕੋਲੇ ਜਿਹੜਾ ਸਟਾਕ ਹੈ ਲਿਮਟ ਜਿਹਾ ਸਟਾਕ ਹੈ, ਤੇ ਕੱਪੜਾ ਤੁਸੀਂ ਚੈੱਕ ਕਰ ਸਕਦੇ ਹੋ, ਬਿੱਲ ਵਟ ਬਹੁਤ ਸੋਹਣਾ ਕੱਪੜਾ ਹੁੰਦਾ।
ਵੈਲਵਟ ਜੀ।
ਬਾਕੀ ਸਿਰੇ ਜਿਹੜੇ ਇਹ ਕੱਪੜੇ ਬਾਰੇ ਜਾਣਦੇ ਉਹਨਾਂ ਨੂੰ ਪਤਾ ਹੈ। ਢਾਈ ਸੌ ਰੁਪਏ ਦੇ ਵਿੱਚ ਸ਼ੂਟ ਆਹ ਦੇਖ ਸਕਦੇ ਹੋ ਤੁਸੀਂ। ਇਹ ਬਾਈ ਜੀ ਸਲਵਾਰ ਦਾ ਕੱਪੜਾ ਆ ਗਿਆ ਜੀ।
ਇਹ ਬਾਟਮ ਆ ਗਈ ਜੀ, ਸਲਵਾਰ ਦਾ ਕੱਪੜਾ ਆ ਗਿਆ, ਵਿਦ ਸ਼ਰਟ ਦਾ ਕੱਪੜਾ ਹੈ ਜੀ।
ਠੀਕ ਹੈ ਜੀ। ਹਾਂ, ਕਮੀਜ਼ ਦਾ ਆ ਗਿਆ ਜੀ, ਜਿਵੇਂ ਆਪਾਂ ਕਹਿ ਦਈਏ।
ਹਾਂਜੀ, ਜੇ ਕਈ ਵਾਰੀ ਕੋਈ ਕਰੇਬ ਵਗੈਰਾ ਦੇ ਸੂਟ ਦੇਖਣੇ ਆ ਜੀ, ਆ ਲਓ ਜੀ, ਕਰੇਬ ਦੇ ਸੂਟ ਮਿਲ ਜਾਣਗੇ ਜੀ, ਸੱਤ ਸੱਤ ਅੱਠ ਅੱਠ ਸੌ ਵਾਲੇ ਸੂਟ ਓਨਲੀ ਚਾਰ ਸੌ ਰੁਪਏ ਰੇਂਜ ਚ, ਡਿਜੀਟਲ ਫੁੱਲ ਗਾਰੰਟੀ ਨਾਲ ਜੀ।
ਲਓ ਜੀ। ਹਾਂਜੀ, ਚਾਰ ਸੌ ਰੁਪਏ ਦੇ ਵਿੱਚ ਜੀ।
ਸਾਲ ਭਰ ਦਾ ਪੂਰਾ ਬੀਮਾ ਕਰਕੇ ਦਵਾਂਗੇ ਜੀ,
ਜੀ ਹਾਂ, ਸਭ ਤੋਂ ਨਜ਼ਾਰਾ ਆ ਗਿਆ।
ਫੁੱਲ ਬੀਮਾ ਕਰਕੇ ਦਵਾਂਗੇ ਸਾਲ ਭਰ ਦਾ ਜੀ।
ਹਾਂ
ਤਾਂ ਪਹਿਲਾਂ ਗੁੜਗੁੜ ਹੜਾ ਲੈਣਾ ਕੱਪੜੇ ਨੂੰ ਜੀ,
ਜੀ। ਲੈ ਵੀ ਜਿੰਨਾ ਮਰਜ਼ੀ ਕਹਿੰਦੇ ਵੀ ਵੀਰਾ ਕਹਿੰਦੇ ਵੀ ਜਮਾ ਜਿਵੇਂ ਮਰਜ਼ੀ ਹੰਢਾਈ ਜਾਓ, ਜੇ ਸਾਲ ਭਰ ਚ ਕੋਈ ਦਿੱਕਤ ਆਉਂਦੀ ਹੈ ਤਾਂ ਮੈਂ ਬੈਠਾ, ਕੋਈ ਦਿੱਕਤ ਹੀ ਨਹੀਂ ਕਿਸੇ ਤਰ੍ਹਾਂ ਦੀ, ਬੀਮਾ ਕਰਕੇ ਦੇਵਾਂਗੇ ਜੀ, ਹੈਨਾ।
ਫੁੱਲ ਬੀਮਾ ਜੀ, ਫੁੱਲ ਬੀਮਾ ਸਾਲ ਭਰ ਦਾ ਜੀ।
ਹਾਂਜੀ, ਤੇ ਲਓ ਲਓ ਜੀ, ਹੋਰ ਵੀ।
ਬਾਕੀ ਆਪਣੇ ਕੋਲ ਦੁਪੱਟੇ ਆ ਜੀ ਕਾਟਨ ਵਗੈਰਾ ਦਾ, ਕਿਸੇ ਨੇ ਕੋਈ ਦੁਪੱਟਾ ਲੈਣਾ ਜੀ, ਆ ਲਓ ਜੀ, ਲੈ ਲੈਂਦਾ ਕਾਟਨ ਦੁਪੱਟਾ ਜੀ।
ਹਾਂਜੀ ਹਾਂਜੀ, ਲੇਲਣ ਦਾ ਕਾਟਨ ਦੁਪੱਟਾ
ਹਾਂ ਜੀ ਹਾਂ, ਫੁੱਲ ਸਾਈਜ਼ਾਂ ਦੇ ਵਿੱਚ ਮਿਲਣਗੇ ਜੀ ਇਹ ਦੁਪੱਟੇ ਤੁਹਾਨੂੰ, ਜਿੰਨੇ ਰੰਗ ਕਹੋਗੇ, ਡਿਜ਼ਾਈਨ ਕਹੋਗੇ, ਸਭ ਮਿਲ ਜਾਣਗੇ ਜੀ ਇਹਨਾਂ ਵਿੱਚ।
ਜੀ। ਤੇ ਕਲਰ ਵੀ ਤੁਸੀਂ ਜੀ।
ਠੀਕ ਹੈ ਜੀ।
ਇਹ ਕੀ ਰੇਟ ਪਾਵਾਂਗੇ ਜੀ ਆਪਾਂ?
ਇਹ ਆਪਾਂ ਓਨਲੀ ਸੌ ਰੁਪਏ ਦੀ ਰੇਂਜ 'ਚ ਜੀ ਸੂਟ ਦੁਪੱਟਾ ਜੀ।
ਲੈ ਵੀ ਸੌ ਰੁਪਏ ਦੇ ਵਿੱਚ ਭੈਣਾਂ ਵਾਸਤੇ ਸਪੈਸ਼ਲੀ ਆਫਰ ਆ। ਰੰਗ ਜਿਹੜਾ ਮਰਜ਼ੀ ਚੱਕੋ, ਜਿਹੜੇ ਮਰਜ਼ੀ ਡਿਜ਼ਾਈਨ ਦਾ ਚੱਕੋ, ਆ ਜਾਓ।
ਆ ਲਓ ਜੀ, ਡੇਢ ਸੌ ਦੋ ਸੌ ਰੁਪਏ ਮਿਲੇਗਾ ਦੁਪੱਟਾ, ਮੇਰੇ ਕੋਲ ਸੌ ਰੁਪਏ ਦਾ ਮਿਲੇਗਾ ਜੀ, ਲੱਡੂ ਵਾਲਾ ਦੁਪੱਟਾ ਜੀ।
ਹੋਰ ਲੱਡੂ ਵਾਲਾ ਦੁਪੱਟਾ ਸਿਰਫ ਸੌ ਸੌ ਰੁਪਏ ਦੇ ਵਿੱਚ ਵੀਰੋ, ਸੌ ਸੌ ਦੇ ਵਿੱਚ ਚੱਕ ਸਕਦੇ ਹੋ। ਤੇ ਉਸ ਤੋਂ ਬਾਅਦ ਆਪਣੇ ਕੋਲੇ ਹੋਰ ਜਿਹੜੀਆਂ ਚੀਜ਼ਾਂ ਆ ਗਈਆਂ ਜੀ, ਮਤਲਬ ਪਲੇਨ ਦੇ ਵਿੱਚ
ਮੇਰੇ ਕੋਲੇ ਕੁੜਤਾ ਪਜਾਮਾ, ਪੈਂਟ ਸ਼ਰਟ ਫੁੱਲ ਗਾਰੰਟੀ ਨਾਲ ਮਿਲਣਗੇ ਜੀ।
ਜੀ।
ਇਹ ਦੇਖੋ ਕੁੜਤਾ ਪਜਾਮਾ ਲੈਣਾ ਜੀ, ਆ ਲਓ ਜੀ।
ਹਾਂ, ਕੁੜਤਾ ਪਜਾਮਾ ਵੀ ਆਪਾਂ ਦਿਖਾ ਦਈਏ ਜੀ। ਬਾਈ ਜੀ, ਆਪਾਂ ਇੱਕ ਗੱਲ ਹੋਰ ਸਾਂਝੀ ਕਰ ਲਈਏ ਭੈਣਾਂ ਨਾਲ ਵੀ ਹੁਣ ਵਿਆਹਾਂ ਦੇ ਸੀਜ਼ਨ ਨੇ, ਜਿਹੜੀਆਂ ਭੈਣਾਂ ਨੇ ਵਿਆਹਾਂ ਵਾਸਤੇ ਜਾਂ ਕੋਈ ਲੈਣ ਦੇਣ ਵਾਸਤੇ ਕੱਪੜੇ ਲੈਣੇ ਨੇ ਨਾ, ਵੀਰਾ ਕਹਿੰਦਾ ਵੀ ਆਪਾਂ ਸਟਾਕ ਕਰਨਾ ਖਾਲੀ, ਤੇ ਸੰਪਰਕ ਜ਼ਰੂਰ ਬਣਾ ਲਓ।
ਹਾਂਜੀ ਹਾਂਜੀ
ਹੁਣ ਵਿਆਹਾਂ ਦਾ ਸੀਜ਼ਨ ਚੱਲੀ ਜਾਂਦਾ, ਲੈਣ ਦੇਣ ਵਾਲੇ ਕੱਪੜੇ ਪੂਰੇ ਵਧੀਆ ਕੱਪੜੇ ਨੇ, ਕੋਈ ਮਾੜਾ ਨਹੀਂ ਕੱਪੜਾ ਕਿਸੇ ਤਰ੍ਹਾਂ ਦਾ
ਬਿਲਕੁਲ ਜੀ। ਲਓ ਜੀ, ਮਾਰਕੀਟ ਦੇ ਵਿੱਚ ਅੱਠ ਸੌ ਹਜ਼ਾਰ ਰੁਪਏ ਦਾ ਕੁੜਤਾ ਪਜਾਮਾ ਮਿਲੇਗਾ ਤੁਹਾਨੂੰ ਜੀ, Giza cotton, pure Giza cotton ਦੇ ਵਿੱਚ ਜੀ।
ਜੀ। ਗੀਜ਼ਾ ਕਾਟਨ, ਮੋਹਰ ਲੱਗੀ ਦਿਖਾ ਦਿਓ ਬਾਈ, ਗੀਜ਼ਾ ਕਾਟਨ।
ਮੋਰ ਵੀ ਲੱਗੀ ਆਹ ਗੀਜ਼ਾ ਕਾਟਨ।
ਬਿਲਕੁਲ ਜੀ, ਬਿਲਕੁਲ।
ਆ ਲਓ ਜੀ, ਮੇਰੇ ਕੋਲੇ ਮਿਲੇਗਾ ਤੁਹਾਨੂੰ ਗੀਜ਼ਾ ਕਾਟਨ ਦਾ, ਪਿਓਰ ਗੀਜ਼ਾ ਕਾਟਨ ਦਾ ਪੰਜ ਸੌ ਰੁਪਏ ਰੇਂਜ ਜੀ।
ਪੰਜ ਸੌ ਰੁਪਏ ਦਾ ਕੁੜਤਾ ਪਜਾਮਾ ਦੇ ਦੇਂਗੇ ਜੀ। ਪੰਜ ਮੀਟਰ, ਠੀਕ ਹੈ ਜੀ।
ਫੁੱਲ ਗਾਰੰਟੀ ਨਾਲ ਕੋਈ ਦੇ ਦੇ ਜੀ।
ਪੰਜ ਮੀਟਰ ਦਾ ਹੋਊਗਾ ਜੀ ਪੂਰਾ?
ਪੰਜ ਮੀਟਰ ਜੀ, ਪੰਜ ਮੀਟਰ
ਪੰਜ ਮੀਟਰ ਦਾ ਪੰਜ ਸੌ ਰੁਪਏ ਦਾ ਤੇ ਗੀਜ਼ਾ ਕਾਟਨ।
ਗੀਜ਼ਾ ਕਾਟਨ।
ਤੇ ਬਾਈ ਹੁਣ ਤੁਹਾਨੂੰ ਪਤਾ ਫਿਰ ਜਿਹੜਾ ਸੀਜ਼ਨ ਵਿਆਹਾਂ ਦਾ ਚੱਲ ਰਿਹਾ ਨਾ, ਹੁਣ ਨਵੇਂ ਮੁੰਡੇ ਕੁੜਤੇ ਪਜਾਮਿਆਂ ਦੇ ਵੀ ਸ਼ੌਕੀ ਨੇ, ਚਿੱਟਿਆਂ ਦੇ, ਚਿੱਟੇ ਕੁੜਤੇ ਪਜਾਮੇ ਜਿਹੜੇ ਵੀ ਭਰਾ ਨੇ ਖਰੀਦਣੇ ਆ ਨਾ, ਇੱਕ ਵਾਰੀ ਵੀਰੇ ਕੋਲੇ ਆ ਕੇ ਦੇਖੋ ਯਾਰ ਤੁਸੀਂ।
ਇੱਕ ਆਹ ਦੇਖੋ ਜੀ ਕੁੜਤਾ, ਮੈਂ ਇੱਕ ਤੁਹਾਨੂੰ ਹੋਰ ਆਫਰ ਦਿੰਦਾ ਜੀ ਨਾਲ, ਜਿਹੜਾ ਆਪਾਂ ਨੂੰ ਵੀਡੀਓ ਸ਼ੇਅਰ ਕਰਕੇ ਆਏਗਾ ਜੀ, ਉਹਨਾਂ ਵਾਸਤੇ ਕੁੜਤਾ ਪਜਾਮਾ ਬਿਲਕੁਲ ਫ੍ਰੀ ਮਿਲੇਗਾ ਜੀ।
ਹਾਂਜੀ ਜੀ, ਹਾਂਜੀ ਹਾਂਜੀ। ਲੈ ਵੀ ਆਹ ਵੀ ਤੁਸੀਂ ਐ ਮੰਨ ਲਓ ਸਕਰੀਨਸ਼ਾਟ ਦਿਖਾ ਦਿਓ ਤੇ ਵੀਰਾ ਕਹਿੰਦਾ ਯਾਰ ਆਪਾਂ, ਬਾਈ ਕਹਿੰਦਾ ਵੀ ਆਪਣੇ ਦਿਲ ਬਹੁਤ ਵੱਡੇ ਨੇ, ਕੋਈ ਚੱਕਰ ਵਾਲੀ ਗੱਲ ਹੀ ਨਹੀਂ, ਮਨ ਖੁਸ਼ ਕਰਕੇ ਤੋਰਾਂਗੇ ਜਿਹੜੇ ਆਉਂਗੇ ਨਾ, ਮਨ ਖੁਸ਼ ਕਰਕੇ ਤੋਰਾਂਗੇ।
ਚੱਕਰ ਵਾਲੀ ਗੱਲ ਹੀ ਨਹੀਂ ਜੀ।
ਤੇ ਬਾਈ ਜੀ ਜੇ ਮੰਨ ਲਓ ਕੋਈ ਦਸ ਹਜ਼ਾਰ ਜਾਂ ਵੀਹ ਹਜ਼ਾਰ ਦਾ ਕੋਈ ਕੱਪੜਾ ਲੈਂਦਾ ਉਹਦੀ ਸ਼ਾਪਿੰਗ, ਉਹਦੇ ਵਾਸਤੇ ਕੋਈ ਕੋਈ ਐਕਸਟਰਾ ਆਫਰ ਦੇ ਦਿਓ ਕੋਈ ਮਾੜਾ ਮੋਟਾ ਫਿਰ।
ਐਕਸਟਰਾ ਆਫਰ ਦੇ ਦਾਂਗੇ ਉਹਨਾਂ ਵਾਸਤੇ, ਐ ਲਾ ਲਓ ਜੀ ਹਜ਼ਾਰ ਰੁਪਏ ਵਾਲਾ ਸੂਟ ਫ੍ਰੀ।
ਲੈ ਵੀ ਜਿਹੜਾ ਦਸ ਪੰਦਰਾਂ ਹਜ਼ਾਰ ਦੀ ਸ਼ਾਪਿੰਗ ਕਰਦਾ ਉਹਦੇ ਵਾਸਤੇ ਹਜ਼ਾਰ ਰੁਪਏ ਵਾਲਾ ਸ਼ੂਟ, ਵੀਰਾ ਕਹਿੰਦਾ ਵੀ ਸਾਰਾ ਸਮਾਨ ਲੈ ਲਓ, ਤੋਂ ਬਾਅਦ ਉਹ ਬਾਅਦ ਚ ਲਿਓ, ਬਾਅਦ ਚ ਲਿਓ, ਠੀਕ ਹੈ, ਹੱਥ ਲਾ ਕੇ।
ਉਹ ਬਾਅਦ ਚ ਲਿਓ, ਹੱਥ ਲਾ ਕੇ ਲਓ ਜੀ, ਹਜ਼ਾਰ ਰੁਪਏ ਐਮ ਆਰ ਪੀ ਵਾਲਾ ਸੂਟ ਬਿਲਕੁਲ ਫ੍ਰੀ।
ਬਿਲਕੁਲ ਜੀ, ਬਿਲਕੁਲ ਫ੍ਰੀ। ਤੇ ਇੱਕ ਬਾਈ ਜੀ ਆਪਾਂ ਐਡਰੈਸ ਵੀ ਦੇ ਦਈਏ ਤੇ ਇੱਕ ਆਪਣਾ ਫੋਨ ਨੰਬਰ ਵੀ ਬੋਲ ਦਈਏ ਆਪਾਂ
ਆਪਣਾ ਨੰਬਰ ਹੈ ਜੀ ਭਾਜੀ ਨੱਬੇ ਚਾਰ ਸੌ ਦਸ ਬਿਆਲੀ ਦੋ ਸੌ ਸੋਲਾਂ ਜੀ।
ਜੀ। ਜੀ।
ਆਪਣਾ ਨੀਅਰ ਆਪਣਾ ਆਟਾ ਚੱਕੀ ਦੇ ਬਿਲਕੁਲ ਸਾਹਮਣੇ ਆ ਜੀ, ਨਰੈਣ ਮੰਦਰ ਵਾਲੀ ਗਲੀ ਦੇ ਬਿਲਕੁਲ ਸਾਹਮਣੇ, ਬਾਨਵੇਂ ਟ੍ਰੈਫਿਕ ਰੋਡ ਜੀ, ਆਟਾ ਚੱਕੀ ਦੇ ਬਿਲਕੁਲ ਕੋਲ, ਮਾਨਸਾ ਜੀ।
ਸਾਹਮਣੇ ਬਾਨਵੇਂ ਟ੍ਰੈਫਿਕ ਰੋਡ, ਬਿਲਕੁਲ ਸਾਹਮਣੇ ਮਾਨਸਾ। ਤੇ ਬਾਕੀ ਸਿਰੇ ਫੋਨ ਜ਼ਰੂਰ ਕਰਿਓ, ਜਿਹੜਾ ਫੋਨ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਕਰ ਰਹੀ ਹੈ ਸੱਤ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਹੀ ਕਰਨ।
ਬਿਲਕੁਲ
ਬਿਲਕੁਲ ਜੀ, ਸੱਤ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਇੱਕ ਵਾਰੀ ਪਹੁੰਚੋ ਜ਼ਰੂਰ, ਤੁਹਾਨੂੰ ਯਾਰ ਬਾਈ ਮਨ ਖੁਸ਼ ਕਰਕੇ ਤੋਰਾਂਗੇ। ਸਾਰੇ ਭਰਾਵਾਂ ਦਾ ਧੰਨਵਾਦ।
ਖੁਸ਼ ਕਰ।